ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਕੇਸ ਉਹਦੇ ਤਹਿਤ ਵੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕਰਾਇਆ ਆਫ ਕ੍ਰਾਈਮ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ ਔਰ ਸਾਰੇ ਆਫੀਸਰ ਇਸੇ ਕੰਮ ਤੇ ਝੁਟੇ ਹੈ ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਨ ਭਾਗੀ ਘਟਨਾ ਹੋਈ ਸੀਗੀ ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਔਮਨ ਸਗੇ ਉਹਨਾਂ ਨਾਲ ਸਟ੍ਰੈਚਿੰਗ ਹੋਈ ਸੀ 23 ਤਰੀਕ ਨੂੰ 29 ਨੂੰ ਚਾਟਾ ਦੇ ਏਰੀਏ ਦੇ ਵਿੱਚ ਜਦੋਂ ਵਾਗਾ ਬਾਰਡਰ ਤੇ ਆ ਰਹੇ ਸੀ 3 ਵੀਲਰ ਚ ਬੈਠ ਕੇ ਤਕਰੀਬਨ 2:45 ਦੀ ਇਹ ਵਾਰਦਾਤ ਹੈ ਤੇ ਉਹਦੇ ਨਾਲ ਬੜਾ ਇੱਕ ਇਹ ਮਨਪਾਗੀ ਘਟਨਾ ਹੋਈ ਔਰ ਫੌਰਨ ਸਿਟੀਜ਼ਨ ਹੋਮ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ ਮਿਸਟਰ ਵਿਮਨੀਓ ਰਾਣਾ ਮਿਸਟਰ ਸ਼ਿਵਦਰਸ਼ਨ ਔਰ ਐਸ ਐਚ ਰੋਬਨ ਹੰਸ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ ਚ ਫੜੇ ਗਏ ਜਿਹੜੇ ਮੇਨ ਨੇ ਇੱਕ ਨਬਾਲਗ ਹੈ ਔਰ ਦੋ ਜਿਹੜੇ ਹੈਗੇ ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ ਰਿਸ਼ਪਾਲ ਸਿੰਘ ਦੇ ਖਲਾਫ ਪਹਿਲਾਂ ਵੀ ਰਜਿਸਟਰ ਹੈ ਆਪਣੇ ਵਿੱਚ ਸੈਚਿੰਗ ਦਾ ਪਤਾ ਦਰਜ ਹੈ ਇਹਨਾਂ ਤੋਂ ਜਿਹੜੀ ਉਹ ਵਿਕਟਮ ਸੀ ਅਭਿਸ਼ੈਗ ਰੈਵਨ ਜਿਹੜੇ ਇਜ਼ਰਾਈਲੀ ਇੱਕ ਸਿਟੀਜ਼ਨ ਨੇ ਉਹਨਾਂ ਦਾ ਜਿਹੜਾ ਹੈਂਡ ਬੈਗ ਹੈ ਪਰਸ ਔਰ ਹੈੱਡਫੋਨਸ ਉਹ ਵੀ ਬਰਾਮਦ ਕਰ ਲਏ ਗਏ ਆ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ ਔਰ ਉਹ ਅੱਗੇ ਵਾਸਤੇ ਵੀ ਦੇਈਏ ਸੀ ਓਵਰਆਲ ਸਰਵੇਲੈਂਸ অর ਵਿਜ਼ਿਬਿਲਟੀ অর ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ ਅਮਰਸਰ ਕਮਿਸ਼ਨਰੇਟ ਚ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਤੁਹਾਨੂੰ ਫੋਰਸ ਦਿਖੇਗੀ ਔਰ ਇਸ ਕਾਲਵਾ ਸੇ ਅਸੀਂ ਵਚਨਬੱਧ ਆ ਕਿ ਸਾਡਾ ਜਿਹੜੇ ਸਿਟੀਜ਼ਨ ਨੇ ਉਹ ਸੇਫ ਤੇ ਸਿਕਿਉਰ ਫੀਲ ਕਰੇ